ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅੱਜ ਚੀਮਾ ਸਾਹਿਬ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਮਰਨ ਵਰਤ ਨੂੰ ਨੱਬੇ ਦਿਨ ਹੋ ਗਏ ਨੇ, ਛੱਬੀ ਨਵੰਬਰ ਦੇ ਬੈਠੇ ਨੇ। ਕਹਿੰਦੇ ਨੇ ਵੀ ਸੱਤਰ ਦਿਨ ਜਿਹੜਾ ਖਾਣਾ ਨਾ ਖਾਵੇ ਤੇ ਉਹਦਾ ਬਚਣਾ ਬਹੁਤ ਔਖਾ ਹੁੰਦਾ। ਇਹ ਠੀਕ ਹੈ, ਵੀਹ ਜਨਵਰੀ ਨੂੰ ਆਈ ਸੀ ਇੱਕ ਕੇਂਦਰੀ ਟੀਮ ਉੱਥੇ ਗਈ ਖਨੌਰੀ ਬਾਰਡਰ ਤੇ, ਕਹਿੰਦੇ ਘੱਟੋ ਘੱਟ ਟੀਕੇ ਟੂਕੇ ਲਵਾ ਲਿਆ ਕਰੋ ਜੇ ਮਰਨ ਵਰਤ ਨਹੀਂ ਖੋਲਣਾ, ਉਹ ਦਵਾ ਦਾਰੂ ਲੈ ਲੈਂਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਕੀ ਉੱਨੀ ਮਾਰਚ ਤੱਕ ਸਰਵਾਈਵ ਕਰਨਗੇ ਜਗਜੀਤ ਸਿੰਘ ਡੱਲੇਵਾਲ? ਉਦੋਂ ਇੱਕ ਸੌ ਚੌਦਾਂ ਦਿਨ ਤੇ ਪਹੁੰਚ ਜਾਣਾ ਉਹਨਾਂ ਦਾ ਮਰਨ ਵਰਤ। ਕੀ ਕੇਂਦਰ ਸਰਕਾਰ ਉਹਨਾਂ ਦੇ ਮਰਨ ਵਰਤ ਦਾ ਰਿਕਾਰਡ ਕਾਇਮ ਕਰਨਾ ਚਾਹੁੰਦੀ ਹੈ? ਹੁਣ ਸਵਾਲ ਤੇ ਇਹ ਪੈਦਾ ਹੁੰਦਾ।
ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਅਰਜ਼ ਕੀਤਾ ਸੀ ਕਿ ਇਹ ਡੰਗ ਟਪਾਊ ਕੰਮ ਹੋ ਰਿਹਾ, ਕਿਤੇ ਵੀ ਸੰਜੀਦਗੀ ਨਹੀਂ ਦਿਖ ਰਹੀ। ਇੱਕ ਪਬਲਿਕ ਫੇਸ ਬਣਾਇਆ ਜਾ ਰਿਹਾ ਕਿ ਤਿੰਨ ਮੰਤਰੀ ਆ ਗਏ ਨੇ, ਤਿੰਨੋਂ ਕੇਂਦਰ ਦੇ ਟੌਪ ਕਲਾਸ ਦੇ ਮੰਤਰੀ ਨੇ, ਟੌਪ ਕਲਾਸ ਉਹ ਜਿਨ੍ਹਾਂ ਨੇ ਡੀਲ ਕਰਨਾ ਖੇਤੀਬਾੜੀ ਨਾਲ। ਕਾਮਰਸ ਵਾਲਿਆਂ ਗਲੋਬਲ ਦੇਖਣਾ, ਖੇਤੀਬਾੜੀ ਵਾਲਿਆਂ ਨੇ ਕਰਨਾ ਹੈ ਖੇਤੀਬਾੜੀ ਦਾ ਸਾਰਾ ਪ੍ਰਬੰਧਨ ਬਿਜਾਨ ਦਾ ਤੇ ਪੈਦਾਵਾਰ ਦਾ। ਤੀਸਰਾ ਉਹਨਾਂ ਨੇ ਵੇਖਣਾ ਹੈ ਪਬਲਿਕ ਡਿਸਟ੍ਰੀਬਿਊਸ਼ਨ, ਜਿਨ੍ਹਾਂ ਨੇ ਖਰੀਦ ਕਰਨੀ ਹੈ, ਕੰਜ਼ਿਊਮਰ ਅਫੇਅਰ ਨੇ। ਇਹਨਾਂ ਤੋਂ ਬਾਹਰ ਤੇ ਸਰਕਾਰ ਹੈ ਨਹੀਂ। ਪਰ ਪੋਲੀਟੀਕਲ will ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਕੀ ਦਿੱਤੀ, ਇਹਨਾਂ ਨੂੰ ਕੋਈ ਮੈਂਡੇਟ ਦਿੱਤਾ? ਉਹ ਮੈਨੂੰ ਤਾਂ ਬਿਲਕੁਲ ਨਹੀਂ ਨਜ਼ਰ ਆ ਰਿਹਾ। ਦੂਸਰੇ ਪਾਸੇ ਪੰਜਾਬ ਸਰਕਾਰ ਪੱਬਾਂ ਭਾਰ ਹੋ ਕੇ ਅੱਡੀਆਂ ਚੁੱਕ ਕੇ ਤਿੰਨੋਂ ਮੰਤਰੀ ਜਿਹੜੇ ਕੰਸਰਨ ਰੱਖਦੇ ਸੀ ਦੂਰ ਦੂਰ ਦੇ ਉੱਤੋਂ ਉਹ ਵੀ ਇਸ ਕਮੇਟੀ ਦੀ ਮੀਟਿੰਗ 'ਚ, ਬਾਕੀ ਅਮਲਾ ਫੈਲਾ ਤੇ ਛੱਡ ਹੀ ਦਿਓ ਜਿੰਨਾ ਕੁ ਹੈਗਾ ਸੀਗਾ।
ਜੀ,
ਤੇ ਕੀ ਪੁੱਛਿਆ ਜਾ ਰਿਹਾ ਕਿਸਾਨਾਂ ਕੋਲੋਂ ਕਿ ਤੁਸੀਂ ਸਾਨੂੰ ਡਾਟਾ ਦੇ ਦਿਓ। ਇਹ ਡਿਜੀਟਲ ਇੰਡੀਆ ਏ ਜਿੱਥੇ ਇੱਕ ਕਲਿੱਕ ਦੀ ਗੱਲ ਕਰ ਰਹੇ ਨੇ ਕਿ ਸਭ ਕੁਝ ਆ ਜਾਏਗਾ, ਕਿ ਸਭ ਕੁਝ ਆ ਜਾਏਗਾ।
ਮੇਰੇ ਮਨ ਦੀ ਗੱਲ ਤੁਸੀਂ ਕਰ ਰਹੇ ਜੇ, ਹਾਂ।
ਤੇ ਉਹ ਸਾਡੇ ਯੋਧੇ ਜਿਹੜੇ ਕਿਸਾਨ ਨੇ ਉਹ ਕੀ ਕਹਿ ਰਹੇ ਨੇ ਕਿ ਜੀ ਅਸੀਂ ਤੁਹਾਡੇ ਪੋਰਟਲਾਂ ਤੋਂ ਇਹ ਡਾਟਾ ਲਿਆ ਹੈ। ਇਹ ਫਿਰ ਕਿਹਦਾ ਕਸੂਰ ਕੱਢਿਆ ਜਾਵੇ? ਭਾਰਤ ਸਰਕਾਰ ਨੂੰ ਇਹਦਾ ਮਤਲਬ ਪਹਿਲਾਂ ਤੇ ਇੱਕ ਹਫ਼ਤਾ ਚਾਹੀਦਾ ਵੀ ਇਹ ਟਾਂਗੇ ਤੇ ਚੜ੍ਹ ਕੇ ਜਾਣਾ ਇਹਨਾਂ ਨੇ ਡਾਟਾ ਲੈ ਕੇ ਤੇ ਕਾਗਜ਼ ਜਿਹੜੇ ਉਹਨਾਂ ਨੇ ਹੱਥ 'ਚ ਫੜੇ ਨੇ ਕਾਗਜ਼, ਕਹੋ ਲਓ ਜੀ ਆਹ ਪਏ ਨੇ, ਤੁਸੀਂ ਚਾਹ ਪਾਣੀ ਛਕੋ ਜਿਹੜਾ ਅਸੀਂ ਨਾਲ ਲੈ ਕੇ ਆਏ, ਪ੍ਰਸ਼ਾਦਾ ਛਕੋ।
ਕਿਆ ਬਾਤ। ਇਹ ਪਏ ਨੇ,
ਤੁਸੀਂ ਜੂ ਜਹਾਜ਼ ਤੇ ਇੰਨੇ ਪੈਸੇ ਫੂਕ ਕੇ ਆਏ ਹੋ ਭਾਰਤ ਸਰਕਾਰ ਦੇ, ਤੁਸੀਂ ਇੱਥੇ ਪੰਦਰਾਂ ਮਿੰਟ ਹੋਰ ਬਹਿ ਜਾਓ। ਆ ਜਿਹੜੇ ਬਾਊ ਨਾਲ ਆਏ ਨੇ ਆਪਣੇ ਤੀਹ ਤੀਹ ਸਾਲ ਤੋਂ ਐਗਰੀਕਲਚਰ ਮਹਿਕਮੇ 'ਚ ਲੱਗੇ ਨੇ, ਹੁਣ ਕਰੋ ਜੀ ਡਿਜੀਟਲ ਇੰਡੀਆ ਡਾਊਨ, ਨਾਲੇ ਮੋਦੀ ਜੀ ਦਾ ਡਿਜੀਟਲ ਇੰਡੀਆ ਪਤਾ ਲੱਗ ਜਾਵੇ, ਤੁਹਾਡਾ ਟਰਾਂਸਪੇਰੈਂਟ ਡਾਟਾ ਪਤਾ ਲੱਗ ਜਾਵੇ ਤੇ ਤੁਹਾਡੀ ਇੰਟੈਂਸ਼ਨ ਪਤਾ ਲੱਗ ਜਾਵੇ ਤੁਸੀਂ ਕੀ ਕਰਨਾ ਹੈਗਾ। ਉਹ ਤਿੰਨੇ ਚੀਜ਼ਾਂ ਤੇ ਉਹਨਾਂ ਨੂੰ ਸਾਈਡ ਤੇ ਲਾ ਕੇ ਹੁਣ ਸੱਤ ਦਿਨ ਉਹ ਸਾਡੇ ਸਾਥੀ ਕਿਤੇ ਟਾਂਗੇ ਤੇ ਚੜਨਗੇ, ਰਕਸ਼ਾ ਫੜਨਗੇ ਕਿਤੋਂ ਜਾ ਕੇ, ਫੇਰ ਚੜ੍ਹ ਕੇ ਸੱਤਾਂ ਦਿਨਾਂ 'ਚ ਡਾਟਾ ਦੇਣਾ ਉਹਨਾਂ ਨੇ। ਫੇਰ ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਪ੍ਰੋਸੈਸ ਕਰਾਵਾਂਗੇ ਆਪਣੇ ਐਕਸਪਰਟ ਕੋਲੋਂ। ਉਹ ਕਿਹੜੇ ਐਕਸਪਰਟ ਨੇ ਜਿਨ੍ਹਾਂ ਨੂੰ ਇੰਨੇ ਦਿਨ? ਇਹਦਾ ਮਤਲਬ ਤੁਸੀਂ ਕੋਈ ਆਪਣਾ ਘਰ ਦਾ ਕੰਮ ਕਰਕੇ ਨਹੀਂ ਆਏ, ਹੋਮਵਰਕ ਕੋਈ ਨਹੀਂ ਕੀਤਾ ਤੁਸੀਂ। ਦੂਜਾ, ਉਹਨਾਂ ਦੀ ਰਾਏ ਲੈਣ ਤੋਂ ਬਾਅਦ ਮੰਤਰੀ ਜੀ ਆਪਣਾ ਵਿਚਾਰ ਕਰਨਗੇ। ਉਸ ਤੋਂ ਬਾਅਦ ਫਿਰ ਕਿਸੇ ਪੋਲੀਟੀਕਲ ਐਗਜ਼ੈਕਟਿਵ ਕੋਲੋਂ ਲਓਗੇ ਨਾ ਮਾਰਗਦਰਸ਼ਨ ਵੀ ਕੀ ਕਰਨਾ। ਮੈਨੂੰ ਨਹੀਂ ਲੱਗਦਾ ਹੱਲੇ ਕੋਈ ਗੱਲ ਹੈਗੀ ਹੈ ਪੋਲੀਟੀਕਲ ਮਾਰਗਦਰਸ਼ਨ ਲੈਣ ਦੀ। ਹੱਲੇ ਤੇ ਆ ਗੋਲ ਗੋਲ ਬਹੁਤ ਸੋਹਣੀਆਂ ਜਲੇਬੀਆਂ ਜੀਆਂ ਬਣਨ ਦਈਆਂ ਨੇ, ਉਹ ਬਣੀ ਜਾ ਰਹੀ।